ਵਾਹਿਗੁਰੂ ਵਾਹਿਗੁਰੂ
ਆ ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਕਰੋ ਕਿਰਪਾ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ। ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸ਼ਰਣਾਏ ਜੀਉ, ਮੈਂ ਆਸਾ ਰਖੀ ਚਿਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਉ। ਕਲ ਜੁਗ ਮੈਂ ਕੀਰਤਨ ਪ੍ਰਧਾਨਾ, ਕਲ ਜੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਲਾਇਓ ਧਿਆਨ ਫਿਰ ਸਾਰੇ, ਸਾਰੇ ਅੱਖਾਂ ਬੰਦ ਕਰਕੇ ਸਜਿਓ, ਪੂਰਾ ਪੂਰਾ ਲਾਹਾ ਲਈਏ। ਐਸੇ ਆ ਗੁਰਾਂ ਤੋਂ ਪਿਆਰੇ ਬਲ ਬਲ ਜਾਵਾਂ, ਐਸੇ ਆ ਗੁਰਾਂ ਤੋਂ ਪਿਆਰੇ ਬਲ ਬਲ ਜਾਵਾਂ।
ਐਸੇ ਗੁਰਾਂ ਤੋਂ ਪਿਆਰੇ ਵਲ ਵਲ ਜਾਵਾਂ, ਐਸੇ ਗੁਰਾਂ ਤੋਂ ਪਿਆਰੇ ਵਲ ਵਲ ਜਾਵਾਂ।
ਐਸੇ
ਗੁਰਾਂ ਤੋਂ ਪਿਆਰੇ ਬਲ ਬਲ ਜਾਵਾਂ, ਐਸਿਆਂ ਗੁਰਾਂ ਤੋਂ ਪਿਆਰੇ ਬਲ ਬਲ ਜਾਵਾਂ।
ਹਾਜੀ ਐਸੇ ਆ ਗੁਰਾਂ ਤੋਂ ਪਿਆਰੇ ਬਲ ਬਲ ਜਾਵਾਂ, ਐਸੇ ਆ ਗੁਰਾਂ ਤੋਂ ਪਿਆਰੇ ਬਲ ਬਲ ਜਾਵਾਂ।
ਐਸੇ ਗੁਰਾਂ ਤੋਂ ਪਿਆਰੇ ਬਲ ਬਲ ਜਾਵਾਂ, ਐਸੇ ਗੁਰਾਂ ਤੋਂ ਪਿਆਰੇ ਬਲ ਬਲ ਜਾਵਾਂ।
ਐਸਿਆਂ ਗੁਰਾਂ ਤੋਂ ਪਿਆਰੇ ਬਲ ਬਲ ਜਾਵਾਂ।
ਜਪਿਓ ਜੀ, ਐਸੇ ਆ ਗੁਰਾਂ ਤੋਂ ਪਿਆਰੇ
ਬਲ ਜਾਵਾਂ।
ਓ ਬਲ ਬਲ ਜਾਵਾਂ, ਬਲ ਬਲ ਜਾਵਾਂ, ਬਲ ਬਲ ਜਾਵਾਂ ਪਿਆਰੇ ਬਲ ਬਲ ਜਾਵਾਂ।
ਬਲ ਬਲ ਜਾਵਾਂ, ਬਲ ਬਲ ਜਾਵਾਂ, ਬਲ ਬਲ ਜਾਵਾਂ, ਬਲ ਬਲ ਜਾਵਾਂ।
ਬਲ ਜਾਵਾਂ, ਬਲ ਬਲ ਜਾਵਾਂ, ਬਲ ਬਲ ਜਾਵਾਂ, ਬਲ ਬਲ ਜਾਵਾਂ।
ਓ ਬਲ ਬਲ ਜਾਵਾਂ, ਬਲ ਬਲ ਜਾਵਾਂ, ਬਲ ਬਲ ਜਾਵਾਂ ਪਿਆਰੇ, ਬਲ ਬਲ ਜਾਵਾਂ
ਓ ਬਲ ਬਲ ਜਾਵਾਂ, ਬਲ ਬਲ ਜਾਵਾਂ, ਬਲ ਬਲ ਜਾਵਾਂ, ਬਲ ਬਲ ਜਾਵਾਂ,
ਪਿਆਰੇ। ਬੋਲੋ ਜੀ।
ਬਲ ਬਲ ਜਾਵਾਂ ਪਿਆਰੇ, ਬਲ ਬਲ ਜਾਵਾਂ,
ਬਲ ਬਲ
ਬਲ ਜਾਵਾਂ, ਬਲ ਜਾਵਾਂ ਪਿਆਰੇ, ਬਲ ਬਲ ਜਾਵਾਂ ਪਿਆਰੇ।
ਹਾਂ
ਬਲ ਬਲ ਜਾਵਾਂ ਪਿਆਰੇ, ਬਲ ਬਲ ਜਾਵਾਂ ਪਿਆਰੇ।
ਹਾਂ ਐਸਿਆਂ ਗੁਰਾਂ ਤੋਂ ਬਲ ਬਲ ਜਾਵਾਂ, ਐਸਿਆਂ ਗੁਰਾਂ ਤੋਂ ਬਲ ਬਲ ਜਾਵਾਂ,
ਓ ਐਸੇ
ਤੇ ਗੁਰਾਂ ਤੋਂ ਬਲ ਬਲ ਜਾਵਾਂ,
ਐਸਿਆਂ ਗੁਰਾਂ ਤੋਂ,
ਤੋਂ ਬਲ ਬਲ ਜਾਵਾਂ।
ਐਸਿਆਂ ਗੁਰਾਂ ਤੋਂ, ਐਸਿਆਂ ਗੁਰਾਂ ਤੋਂ ਬਲ ਬਲ ਜਾਵਾਂ, ਓ
ਐਸਿਆਂ ਗੁਰਾਂ ਤੋਂ ਬਲ ਬਲ।
ਜਾਵਾਂ।
ਬਲਿਹਾਰੀ ਗੁਰ ਆਪਣੇ ਦਿਵਹਾੜੀ ਸਦ ਵਾਰ, ਜਿਨ ਮਾਣਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਨਾਰਾਇਣ ਨਰਪਤ ਨਮਸਕਾਰੈ, ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ। ਮਾਲਕ ਜੀ ਦੇ ਚਰਨਾਂ ਵਿੱਚ ਦੂਰੋਂ ਨੇੜਿਓਂ ਚੱਲ ਕੇ ਤਨ ਕਰਕੇ ਆਇਓ, ਮਨ ਕਰਕੇ ਵੀ ਹਾਜ਼ਰੀਆਂ ਲਾਓ। ਦੋਵੇਂ ਹੱਥ ਜੋੜ ਕੇ ਮਨ ਹਾਜ਼ਰ ਕਰਕੇ ਸੀਸ ਨਵਾ ਕੇ ਇੱਕੋ ਵਾਰੀ ਕਹਿਣ ਤੇ ਸਾਰੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ
ਖਾਲਸਾ
ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰ। ਮਾਲਕ ਜੀ ਆਪਣੀ ਨਜ਼ਰ ਕਰ ਦੇਣ ਤਾਂ ਇਹ ਲੱਖਾਂ ਖੁਸ਼ੀਆਂ ਪਾਤਸ਼ਾਹੀਆਂ ਮਿਲੀਆਂ। ਵਿਦਵਾਨ ਕਹਿੰਦੇ ਨੇ ਨਜ਼ਰ ਦੋ ਤਰ੍ਹਾਂ ਦੀ ਆ, ਇੱਕ ਨਜ਼ਰ ਸਵੱਲੀ, ਇੱਕ ਨਜ਼ਰ ਉਪੱਠੀ। ਆਸਾ ਦੀ ਵਾਰ ਵਿੱਚ ਮਹਾਰਾਜ ਗਿਆਨ ਦਿੰਦੇ ਨੇ, ਨਜ਼ਰ ਉਪੱਠੀ ਜੇ ਕਰੇ ਸੁਲਤਾਨਾ ਕਾਹੋ ਕਰਾਏ। ਜੇ ਨਜ਼ਰ ਪੱਠੀ ਹੋ ਜੇ ਕਹਿੰਦੇ ਰਾਜੇ ਭਿਖਾਰੀ ਬਣਦੇ ਨੇ। ਤੇ ਮਹਾਰਾਜ ਕਹਿੰਦੇ ਨੇ ਦਰ ਮੰਗਨ ਭਿੱਖ ਨਾ ਪਾਏਂਦਾ, ਰਾਜਿਆਂ ਨੂੰ ਭੀਖ ਮੰਗਦਿਆਂ ਨਸੀਬ ਨਹੀਂ ਹੁੰਦੀ ਭੀਖ ਵੀ, ਜੇ ਨਜ਼ਰ ਪੱਠੀ ਹੋ। ਪਰ ਜੇ ਨਜ਼ਰ ਸਵੱਲੀ ਆ ਫਿਰ ਆਹ ਘੜੀਆਂ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਇੱਕ ਨਿਮਖ ਮਾਤਰ ਕਿਨ ਕਾ ਏਕ ਜਿਸ ਜੀਵ ਵਸਾਵੈ ਥੋੜੀ ਆਵਾਜ਼।
ਮੇਨ ਦੀ ਵਾਰ। ਕਿਨਕਾ ਏਕ ਜੀ ਵਸਾਵੈ, ਤਾਂ ਕੀ ਮਹਿਮਾ ਗਣੀ ਨਾ ਆਵੇ। ਮਹਾਰਾਜ ਕਹਿੰਦੇ ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ। ਇੱਥੇ ਹੀ ਬਸ ਨਹੀਂ, ਜਿਸ ਕੋ ਪੂਰਬ ਲਿਖਿਆ ਤਿਨ ਸਤਿਗੁਰ ਚਰਨ ਗਏ। ਮੈਂ ਇਹ ਕਹਿਣਾ ਚਾਹੁੰਦਾ, ਬੜੇ ਵਿਆਹ ਨੇ ਜਿਹੜੇ ਸਤਿਗੁਰਾਂ ਤੋਂ ਬਿਨਾਂ ਹੀ ਹੋ ਜਾਂਦੇ ਨੇ, ਮੈਨੂੰ ਮਾਫ ਕਰਿਓ। ਬੜੇ ਬੱਚਿਆਂ ਦੇ ਜਨਮ ਦਿਨ ਨੇ, ਪੱਬਾਂ ਕਲੱਬਾਂ ਵਿੱਚ ਲੋਕੀ ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਮਨਾ ਲੈਂਦੇ ਨੇ, ਪਰ ਮਹਾਰਾਜ ਕਹਿੰਦੇ ਜਿਸ ਕੋ ਪੂਰਬ ਲਿਖਿਆ, ਜਿਨ੍ਹਾਂ ਦਾ ਪੂਰਬਲਾ ਕਰਮ ਲਿਖਿਆ ਹੋਵੇ, ਤਿਨ ਸਤਿਗੁਰ ਚਰਨ ਗਏ। ਉਹ ਮਾਲਕ ਜੀ ਦੇ ਚਰਨਾਂ ਵਿੱਚ ਬਹਿੰਦੇ ਨੇ ਜਿਨ੍ਹਾਂ ਦਾ ਪੂਰਬਲਾ ਕਰਮ ਚੰਗਾ ਲਿਖਿਆ ਹੋਵੇ। ਆਪ ਜੀ ਬਹੁਤ ਵੱਡੇ ਭਾਗਾਂ ਵਾਲੇ। ਇਕੱਤੀ ਆਨੰਦ ਕਾਰਜ ਹੋਏ ਨੇ, ਵਿਆਹ ਤੇ ਇੱਕ ਮਾਨ ਨਹੀਂ ਹੁੰਦਾ, ਇੱਕ ਵਿਆਹ ਦਾ ਚਾਅ ਨਹੀਂ ਚੁੱਕਿਆ ਜਾਂਦਾ। ਇੱਥੇ ਮੈਂ ਵਧਾਈ ਦਿੰਦਾ ਸ਼੍ਰੀਮਾਨ ਸੰਤ ਬਾਬਾ ਪਰਮਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲੇ, ਸਾਡੇ ਬੜੇ ਪਿਆਰ ਵਾਲੇ ਸਾਈਂ ਸੁਰਿੰਦਰ ਦਾਸ ਜੀ ਬਾਕਰਪੁਰ ਵਾਲੇ, ਬੜਾ ਪ੍ਰੇਮ। ਮੈਂ ਕਹਿੰਦਾ ਕਈ ਸਾਲਾਂ ਤੋਂ ਮੇਰਾ ਮਨ ਸੀ ਹਾਜ਼ਰੀ ਭਰਨ ਦਾ, ਪਰ ਸਮਾਂ ਨਹੀਂ ਬਣਿਆ, ਕਿਉਂਕਿ ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ। ਜਦੋਂ ਦਾਣਾ ਪਾਣੀ ਬਣਦਾ ਨਾ, ਉਦੋਂ ਆਇਆ ਜਾਂਦਾ। ਹੁਣ ਵੀ ਮੈਂ ਦਸ ਵਜੇ ਤੁਰਨਾ ਕਿਸੇ ਪਾਸੇ ਹੋਰ ਸੀ, ਪਰ ਮੈਨੂੰ ਮਹੰਤ ਜੀ ਦਾ ਫੋਨ ਆ ਗਿਆ, ਕਹਿੰਦੇ ਬਾਬਾ ਜੀ ਜਿਵੇਂ ਮਰਜ਼ੀ ਕਰੋ। ਮੈਂ ਸੱਚ ਕਹਿੰਦਾ, ਮੈਂ ਤੇ ਉਹ ਵੇਲੇ ਨਹਿਰ ਤੇ ਘੁੰਮਣ ਗਿਆ ਹੋਇਆ ਸੀ। ਮੈਂ ਸਾਢੇ ਦਸ ਤੁਰਨਾ ਸੀ, ਪਰ ਮੈਨੂੰ ਜਦੋਂ ਫੋਨ ਗਿਆ, ਕਹਿੰਦੇ ਸਾਈਂ ਜੀ ਨੇ ਏਦਾਂ ਏਦਾਂ ਹੁਕਮ ਲਾਇਆ, ਬਾਬਾ ਜੀ ਸਮੇਂ ਵਿੱਚੋਂ ਸਮਾਂ ਕੱਢੋ। ਤਾਂ ਕਰਕੇ ਫਿਰ ਮੈਂ ਬੜੀ ਕਾਹਲੀ ਨਾਲ, ਭਾਵੇਂ ਥੋੜਾ ਲੇਟ ਵੀ ਹੋ ਗਏ, ਆਹ ਧਾਰਨਾ ਤੁਸੀਂ ਪਿਆਰ ਦਿੱਤਾ ਦੋ ਹਜ਼ਾਰ ਤੇਰਾਂ ਤੋਂ, ਸਾਈਆਂ ਤੂੰ ਮੁਖੜਾ ਨਾ ਮੋੜੀ। ਦੁਨੀਆ ਦਾ ਕੋਈ ਕੋਨਾ ਨਹੀਂ ਬਚਿਆ, ਮੈਂ ਕਹਿੰਦਾ ਕੋਈ ਮੋਬਾਈਲ ਨਹੀਂ ਬਚਿਆ ਜਿਹਦੇ ਵਿੱਚ ਰਿੰਗਟੋਨ ਨਾ ਵੱਜੀ ਹੋਵੇ। ਤੁਸੀਂ ਇੰਨਾ ਮਾਣ ਦਿੱਤਾ ਇਸ ਨਿਮਾਣੇ ਜਥੇ ਨੂੰ, ਆ ਮੈਂ ਤੁਹਾਡੇ ਪ੍ਰੇਮ ਸਦਕਾ ਹਾਜ਼ਰੀ ਭਰਦਾ ਪਿਆ। ਪੜ੍ਹਿਓ ਜਰਾ ਪਿਆਰ ਨਾਲ ਜੀ। ਮੁਖ ਦੁਨੀਆ ਸਾਰੇ ਲਾਇਓ ਸਮਾਧੀਆਂ ਫਿਰ। ਇਹ ਘੜੀਆਂ ਬਾਰ-ਬਾਰ ਨਹੀਂ ਮਿਲਦੀਆਂ, ਭਾਗਾਂ ਵਾਲੀਆਂ ਘੜੀਆਂ ਨੇ। ਜਿਨ੍ਹਾਂ ਦਾ ਪ੍ਰੇਮ ਬਣਿਆ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਜਿਹੜੇ ਮਾਲਕ ਦੇ ਬਣ ਗਏ, ਉਹ ਕਹਿੰਦੇ ਨੇ ਮਾਲਕਾ ਤੇਰੇ ਦਰਸ਼ਨ ਹੋ ਜਾਣ, ਤੇਰੀ ਕਿਰਪਾ ਮਿਲੇ, ਜੱਗ ਦੀ ਪਰਵਾਹ ਨਹੀਂ। ਜਿਹੜਾ ਬਾਗੀ ਹੋ ਜਾਏ, ਸੁਣਿਓ, ਜਿਹੜਾ ਮਨ ਕਰਕੇ ਬਾਗੀ, ਇੱਕ ਤਨ ਕਰਕੇ ਬਾਗੀ ਨੇ। ਜਿਹੜਾ ਤਨ ਕਰਕੇ ਬਾਗੀ ਆ, ਮੁੰਡਾ ਕਿੰਨੀਆਂ ਡਿਮਾਂਡਾਂ ਕਰਦਾ, ਆਹ ਮੋਬਾਈਲ ਲੈ ਕੇ ਦੇ, ਬੁਲਟ ਲੈ ਕੇ ਦੇ, ਉੱਥੇ ਮੇਰਾ ਵਿਆਹ ਕਰ। ਜਿਹੜਾ ਤਨ ਕਰਕੇ ਬਾਗੀ ਉਹਦੀਆਂ ਡਿਮਾਂਡਾਂ ਨਹੀਂ ਮੁੱਕਦੀਆਂ। ਜਿਹੜਾ ਮਨ ਕਰਕੇ ਬਾਗੀ ਉਹਦੀ ਇੱਕੋ ਹੀ ਡਿਮਾਂਡ ਆ, ਮਾਲਕਾ ਮੇਰਾ ਪ੍ਰੇਮ ਨਿਭ ਜੇ। ਆਖੋ ਸਤਨਾਮ।
ਕਲਗੀਧਰ ਪਿਤਾ ਮੋਹਰ ਲਾਉਂਦੇ ਨੇ, ਸਾਚ ਕਹੋ ਸੁਨ ਲਿਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਯਾਦ ਰੱਖਿਓ, ਜਿਨ੍ਹਾਂ ਦਾ ਪ੍ਰੇਮ ਬਣੇ, ਪਰ ਯਾਦ ਰੱਖਿਓ ਨੇਮ ਬਾਅਦ, ਪ੍ਰੇਮ ਬਾਅਦ ਵਿੱਚ ਆ, ਪਹਿਲਾਂ ਨੇਮ ਨਿਭਾਉਣਾ ਪੈਂਦਾ। ਜਿਹੜਾ ਮਾਲਕ ਦਾ ਬਣੇ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ। ਜਿਹੜਾ ਮਾਲਕ ਦਾ ਬਣੇ, ਜਿਹੜਾ ਮਾਲਕ ਨੂੰ ਆਪਣਾ ਬਣਾ ਲਵੇ, ਜਿਹੜਾ ਕਹਿੰਦਾ ਮਾਲਕ ਜੀ ਕਰ ਕਿਰਪਾ ਕਿਰਪਾਲ ਆਪੇ ਬਖਸ਼ ਲੈ, ਸਦਾ ਸਦਾ ਜਪੀ ਤੇਰਾ ਨਾਮ, ਕਦੇ ਕਦੇ ਨਹੀਂ ਫਿਰ ਸਦਾ ਸਦਾ। ਸਮਾਧੀ ਵਿੱਚ ਬਹਿੰਦੇ ਨੇ ਪ੍ਰੇਮ ਵਾਲੇ, ਉਹ ਤੇ ਅਰਦਾਸਾਂ ਕਰਦੇ ਨੇ, ਮਾਲਕਾ ਹੁਣ ਜੱਗ ਦੀ ਪਰਵਾਹ ਨਹੀਂ, ਮੈਨੂੰ ਤੇਰੀ ਕਿਰਪਾ ਮਿਲੇ। ਸਾਈਆਂ ਤੂੰ ਮੁਖੜਾ ਨਾ ਦੁਨੀਆ, ਮੁਖ ਦੁਨੀਆ ਮੋੜ ਲਵੇ। ਸਾਈਆਂ ਤੂੰ ਮੁਖੜਾ ਨਾ ਮੋੜੀ, ਮੁਖ ਦੁਨੀਆ
ਮੁਖ ਦੁਨੀਆ ਮੋੜ ਲਵੇ, ਸਾਈਆਂ ਤੋਂ ਮੁਖੜਾ ਨਾ ਮੋੜੀ।
ਆ ਦੁਨੀਆ
ਸਾਈਆਂ ਤੋਂ ਮੁਖੜਾ ਨਾ ਮੋੜੀ,
ਮੋੜੀ, ਮੁਖ ਦੁਨੀਆ,
ਸਾਈਆਂ ਤੋਂ ਮੁਖੜਾ ਨਾ ਮੋੜੀ, ਦੁਨੀਆ ਮੋੜੀ।
ਮੁਖ ਦੁਨੀਆ ਮੋੜ ਲਵੇ। ਇੱਕ ਤੂੰ ਮੁਖੜਾ ਨਾ ਦੁਨੀਆ ਮੋੜ ਲਵੇ। ਸਾਈਆਂ ਤੂੰ ਮੁਖੜਾ ਨਾ ਮੋੜੀ, ਮੁਖ ਦੁਨੀਆ
ਦੁਨੀਆ ਮੋੜ ਲਵੇ, ਸਾਈਆਂ ਤੋਂ ਮੁਖੜਾ ਨਾ ਮੋੜੀ।
ਗੱਜ ਕੇ ਆ
ਮੁਖ ਦੁਨੀਆ ਮੋੜ ਲਵੇ, ਸਾਈਆਂ ਤੋਂ ਮੁਖੜਾ ਨਾ, ਮੁਖ ਦੁਨੀਆ ਮੋੜ ਲਵੇ, ਸਾਈਆਂ ਤੋਂ ਮੁਖੜਾ ਨਾ ਮੋੜੀ।
ਸਾਈਆਂ ਤੂੰ ਮੁਖੜਾ ਨੀ।
ਮੁਖ ਦੁਨੀਆ ਮੋੜ ਲਵੇ, ਸਾਈਆਂ ਤੋਂ ਮੁਖੜਾ ਨਾ ਮੋੜੀ।
ਆਵਾਜ਼ ਕਰੋ ਕੋਰਸ। ਇੱਕ ਤੂੰ।
ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ।
ਕਰੋ ਕਿਰਪਾ। ਮੁਖ ਦੁਨੀਆ ਮੋੜ ਲਵੇ,
ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ।
ਉਹ ਨੇ ਜਿਹੜੇ ਕਹਿਣ ਮਾਲਕਾ ਮੈਂ ਕਿਰਪਾ ਮੰਗਣ ਆਇਆ। ਇਹ ਭਾਗਾਂ ਦੀ ਗੱਲ ਆ, ਸਮਾਂ ਕਲ ਯੁੱਗ ਦਾ, ਮੈਨੂੰ ਮਾਫ ਕਰਿਓ, ਕਿਰਪਾ ਮੰਗਣ ਵਾਲਾ ਕੋਈ ਕੋਈ ਹੈ। ਦਾਤਾਂ ਮੰਗਣ ਵਾਲੇ ਬਹੁਤੇ ਨੇ, ਇਹ ਨੋਟ ਕਰਿਓ, ਜਿਹੜਾ ਦਾਤਾਂ ਮੰਗਣ ਆਉਂਦਾ ਨਾ ਉਹ ਗਿਣਵੇਂ ਦਿਨ ਆਉਂਦਾ। ਕੋਈ ਗਿਆਰਾਂ ਦਿਨ ਆਉਂਦਾ, ਕੋਈ ਇੱਕੀ ਦਿਨ, ਕੋਈ ਇਕੱਤੀ ਦਿਨ। ਮੈਂ ਵੇਖਿਆ ਕੈਨੇਡਾ ਦੀ ਫਾਈਲ ਲਾ ਕੇ ਆਉਂਦੇ ਨੇ। ਦਿਨ ਵੀਜ਼ਾ ਨਹੀਂ ਆਉਂਦਾ, ਬਾਬੇ ਨੂੰ ਸੌਣ ਨਹੀਂ ਦਿੰਦੇ, ਅਰਦਾਸ ਕਰਾਉਣੀ ਆ ਜੀ। ਜਦੋਂ ਵੀਜ਼ਾ ਆ ਗਿਆ ਫੇਰ ਨਹੀਂ। ਜਿਹੜੇ ਦਾਤੇ ਨੇ ਦਾਤਾਂ ਦਿੱਤੀਆਂ ਉਹਦਾ ਸ਼ੁਕਰਾਨਾ ਕਰਿਆ ਕਰੋ। ਭਾਗਾਂ ਵਾਲੇ ਨੇ ਜਿਹੜੇ ਸ਼ੁਕਰਾਨਾ ਕਰਨ ਆਉਣ, ਨਹੀਂ ਤੇ ਕਹਿਣਗੇ ਸਵੇਰੇ ਮੱਥਾ ਟੇਕ ਆਏ, ਸ਼ਾਮਾਂ ਨੂੰ ਕੀ ਕਰਨਾ। ਮਹਾਂਪੁਰਸ਼ ਬਚਨ ਕਰਦੇ ਨੇ, ਸਵੇਰੇ ਆਈਦਾ ਦਾਤਾਂ ਮੰਗਣ ਆਈਦਾ, ਸ਼ਾਮਾਂ ਨੂੰ ਸ਼ੁਕਰਾਨਾ ਕਰਨ ਆਈਦਾ ਵੀ ਮਾਲਕਾ ਸਾਰਾ ਦਿਨ ਇੰਨੀ ਕਿਰਪਾ ਕੀਤੀ, ਇੰਨਾ ਕਿਰਪਾ ਦਾ ਮੀਂਹ ਪਾਇਆ ਮਾਲਕਾ। ਨੇ ਆਓ ਭਾਗਾਂ ਵਾਲੀਆਂ ਘੜੀਆਂ ਨੇ, ਬਹੁਤਾ ਸਮਾਂ ਨਹੀਂ। ਮਾਲਕ ਜੀ ਦੇ ਚਰਨਾਂ ਵਿੱਚ ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਆ ਇੱਕ ਦੋ ਧਾਰਨਾ ਮੈਨੂੰ ਹੁਕਮ ਹੋਇਆ, ਪੜਿਓ ਫਿਰ ਗੱਜ ਕੇ।
ਤੇਰੇ ਆਸਰੇ ਐ ਮਾਲਕ ਜੀ, ਘਰ ਬਾਹਰ ਤੇਰਾ ਭਰਵਾਸਾ, ਤੂੰ ਜਨ ਕਹੈ ਸੰਗ। ਆਸਰਾ ਤਕੜਾ ਮਾਲਕ ਦਾ ਤੱਕਿਓ। ਸੁਣਿਓ, ਹਾਂ, ਕੋਈ ਵਿਚੋਲਾ ਮਿਲੇ ਉਹ ਰੱਬ ਵਰਗਾ ਹੀ ਹੁੰਦਾ। ਮੈਨੂੰ ਬੜੇ ਮਿਲੇ ਬਾਬਾ ਜੀ, ਮੈਨੂੰ ਅੰਮ੍ਰਿਤ ਵੇਲੇ ਉਠਾਇਆ, ਇਸ਼ਨਾਨ ਕਰਾਇਆ, ਉਹ ਪ੍ਰੇਮ ਸੀ ਆਖੋ ਸਤਨਾਮ। ਮਹਾਰਾਜ ਕਹਿੰਦੇ ਨੇ, ਜਿਨ੍ਹਾਂ ਨਾ ਵਿਸਰੈ ਨਾਮ ਸੇ ਕਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਜਿਹਿਆ। ਉਹਦਾ ਅਦਬ ਕਰਿਆ ਕਰ, ਪਰ ਯਾਦ ਰੱਖਿਆ ਕਰ ਜਿਹੜੀ ਪੌੜੀ ਆ ਚੁਬਾਰੇ ਚੜ੍ਹਨ ਵਾਸਤੇ ਹੁੰਦੀ ਆ। ਪੌੜੀ ਚੜ੍ਹ ਕੇ ਚੁਬਾਰੇ ਤੇ ਜਾਣਾ, ਪੌੜੀ ਤੇ ਨਾ ਖੜ ਜਿਆ ਕਰ। ਨਹੀਂ, ਸਾਧੂ ਰੱਬ ਦੇ ਪਿਆਰੇ ਇਹ ਵਿਚੋਲੇ ਨੇ। ਜਿਵੇਂ ਹਿੰਦੀ ਪੜ੍ਹਿਆ ਹਿੰਦੀ ਪੜ੍ਹਾਉਂਦਾ, ਮੈਥ ਪੜ੍ਹਿਆ ਮੈਥ ਪੜ੍ਹਾਉਂਦਾ, ਇੰਗਲਿਸ਼ ਪੜ੍ਹਿਆ ਇੰਗਲਿਸ਼ ਪੜ੍ਹਾਉਂਦਾ। ਮਹਾਰਾਜ ਕਹਿੰਦੇ ਨਾਮ ਜਪਣ ਵਾਲਾ ਨਾਮ ਜਪਾਉਂਦਾ। ਆਖੋ ਸਤਨਾਮ। ਭਾਗਾਂ ਵਾਲੀਆਂ ਘੜੀਆਂ ਨੇ, ਲੱਖ ਲੱਖ ਵਧਾਈਆਂ। ਤੇਰੇ ਆਸਰੇ ਮੇਰਾ ਬੇੜਾ ਜੀ ਗਰੀਬ ਦਾ, ਤੇਰੇ ਆਸਰੇ ਮੇਰਾ ਬੇੜਾ ਜੀ ਗਰੀਬ ਦਾ।
ਤੇਰੇ ਆਸਰੇ ਮੇਰਾ ਬੇੜਾ ਜੀ ਗਰੀਬ ਦਾ, ਤੇਰੇ ਆਸਰੇ ਮੇਰਾ ਬੇੜਾ ਜੀ ਗਰੀਬ ਦਾ, ਤੇਰੇ ਆਸਰੇ ਮੇਰਾ ਬੇੜਾ ਜੀ ਗਰੀਬ ਦਾ, ਤੇਰੇ ਆਸਰੇ ਮੇਰਾ ਬੇੜਾ ਜੀ ਗਰੀਬ ਦਾ।
ਆ ਤੇਰੇ ਆਸਰੇ ਮੇਰਾ ਆ ਆ ਆ ਤੇਰੇ ਆਸਰੇ ਬੇੜਾ ਜੀ ਗਰੀਬ ਦਾ, ਤੇਰੇ ਆਸਰੇ ਸਾਈਆਂ ਬੇੜਾ ਜੀ ਗਰੀਬ ਦਾ।
ਓ ਤੇਰੇ ਆਸਰੇ ਮੇਰਾ ਬੇੜਾ ਜੀ ਗਰੀਬ ਦਾ, ਆਸਰੇ ਮੇਰਾ ਬੇੜਾ ਜੀ ਗਰੀਬ ਦਾ।
ਤੇਰੇ ਆਸਰੇ ਮੇਰਾ ਬੇੜਾ ਜੀ।
ਓ ਤੇਰੇ ਆਸਰੇ ਮੇਰਾ ਬੇੜਾ ਜੀ ਗਰੀਬ ਦਾ, ਤੇਰੇ ਆਸਰੇ ਮੇਰਾ ਬੇੜਾ ਜੀ ਗਰੀਬ ਦਾ।
ਵਾਹ, ਅਰਦਾਸ ਤਾਂ ਕਰਿਆ ਕਰ। ਮਹਾਰਾਜ ਕਹਿੰਦੇ ਜੇ ਆਇਆ ਫਿਰ ਅਰਦਾਸ ਕਰਨ ਆਉਣਾ। ਹਾਂ, ਕਰਿਓ ਕਿਰਪਾ। ਅਰਦਾਸ ਤਾਂ ਕਰਿਆ ਕਰ, ਸਤਿਗੁਰ ਰਾਖੇ ਹੋਵਣਗੇ। ਅਰਦਾਸ ਤਾਂ ਕਰਿਆ ਕਰ, ਸਤਿਗੁਰ ਰਾਖੇ ਹੋਵਣਗੇ।
ਅਰਦਾਸ ਨਾ ਕਰਿਆ ਕਰ ਸਤਿਗੁਰ ਰਾਖੇ ਹੋਵਣਗੇ, ਤਾਂ ਕਰਿਆ ਕਰ ਸਤਿਗੁਰ ਰਾਖੇ ਹੋਵਣਗੇ।
ਹਾਂ, ਬੋਲੋ।
ਅਰਦਾਸ ਤਾਂ ਕਰਿਆ ਕਰ ਸਤਿਗੁਰ ਰਾਖੇ ਹੋਵਣਗੇ। ਅਰਦਾਸ ਤਾਂ ਕਰਿਆ ਕਰ ਸਤਿਗੁਰ ਰਾਖੇ ਹੋਵਣਗੇ।
ਰਾਖੇ ਹੋਵਣਗੇ ਜੀ, ਸਤਿਗੁਰ ਰਾਖੇ ਹੋਵਣਗੇ।
ਸਤਿਗੁਰ ਰਾਖੇ ਹੋਵਣਗੇ, ਸਤਿਗੁਰ ਰਾਖੇ ਹੋਵਣਗੇ, ਸਤਿਗੁਰ ਰਾਖੇ ਹੋਵਣਗੇ, ਸਤਿਗੁਰ ਰਾਖੇ ਹੋਵਣਗੇ।
ਤੂੰ ਫਿਕਰ ਨਾ ਕਰਿਆ ਕਰ, ਤੂੰ ਫਿਕਰ ਨਾ ਕਰਿਆ ਕਰ,
ਤੂੰ ਫਿਕਰ ਨਾ ਕਰਿਆ ਕਰ, ਤੂੰ ਫਿਕਰ ਨਾ ਕਰਿਆ ਕਰ, ਤੂੰ ਫਿਕਰ ਨਾ ਕਰਿਆ ਕਰ, ਤੂੰ ਫਿਕਰ ਨਾ ਕਰਿਆ ਕਰ।
ਤੂੰ ਸਿਮਰਨ ਕਰਿਆ ਕਰ, ਤੂੰ ਸਿਮਰਨ ਕਰਿਆ ਕਰ।
ਤੂੰ ਸਿਮਰਨ ਕਰਿਆ ਕਰ, ਤੂੰ ਸਿਮਰਨ ਕਰਿਆ ਕਰ, ਤੂੰ ਸਿਮਰਨ ਕਰਿਆ ਕਰ, ਤੂੰ ਸਿਮਰਨ ਕਰਿਆ ਕਰ।
ਵਾਹ। ਤੂੰ ਸਿਮਰਨ ਕਰਿਆ ਕਰ, ਸਤਿਗੁਰ ਰਾਖੇ ਹੋਵਣਗੇ। ਅਰਦਾਸ ਤਾਂ ਕਰਿਆ ਕਰ, ਸਤਿਗੁਰ ਰਾਖੇ ਹੋਵਣਗੇ।
ਅਰਦਾਸ ਤਾਂ ਕਰਿਆ ਕਰ ਸਤਿਗੁਰ ਰਾਖੇ ਹੋਵਣਗੇ। ਅਰਦਾਸ ਤਾਂ ਕਰਿਆ ਕਰ ਸਤਿਗੁਰ ਰਾਖੇ
ਹੋਵਣਗੇ।
ਅਰਦਾਸ ਤਾਂ ਕਰਿਆ ਕਰ ਸਤਿਗੁਰ ਰਾਖੇ ਹੋਵਣਗੇ।
ਅਰਦਾਸ ਤਾਂ ਕਰਿਆ ਕਰ
ਸਤਿਗੁਰ ਰਾਖੇ ਹੋਵਣਗੇ।
ਸੁੱਖ ਕਿਤੇ ਨਾ ਮਿਲਦਾ ਜੀ। ਪੜਿਓ ਸਾਰੇ ਆਖਰੀ ਧਾਰਨਾ ਫਿਰ ਫਤਿਹ। ਸੁੱਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ। ਸੁੱਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ।
ਸੁੱਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰੂ ਚਰਨਾਂ ਵਿੱਚ ਆ ਕੇ।
ਗੱਜ ਕੇ
ਕਿਤੇ ਨਾ ਮਿਲਦਾ
ਮਿਲਦਾ ਗੁਰ ਚਰਨਾਂ, ਮਨ ਕਿਤੇ ਨਾ ਟਿਕਦਾ, ਕਿਤੇ ਨਾ ਟਿਕਦਾ ਜੀ।
ਮਨ ਕਿਤੇ ਨਾ ਟਿਕਦਾ ਜੀ, ਕਿਤੇ ਨਾ ਟਿਕਦਾ, ਮਨ ਕਿਤੇ ਨਾ ਟਿਕਦਾ ਜੀ, ਕਿਤੇ ਨਾ ਟਿਕਦਾ ਜੀ।
ਮਨ ਕਿਤੇ ਨਾ ਟਿਕਦਾ, ਕਿਤੇ ਨਾ ਟਿਕਦਾ ਜੀ।
ਮਨ ਕਿਤੇ ਨਾ ਟਿਕਦਾ ਜੀ, ਮਨ ਕਿਤੇ ਨਾ ਟਿਕਦਾ ਜੀ, ਕਿਤੇ ਨਾ ਟਿਕਦਾ ਜੀ।
ਮਨ ਕਿਤੇ ਨਾ ਟਿਕਦਾ ਜੀ, ਟਿਕਦਾ ਗੁਰ ਚਰਨਾਂ ਵਿੱਚ ਆ ਕੇ। ਮਨ ਕਿਤੇ ਨਾ ਟਿਕਦਾ ਜੀ, ਟਿਕਦਾ ਗੁਰ ਚਰਨਾਂ ਵਿੱਚ ਆ ਕੇ।
ਮਨ ਕਿਤੇ ਨਾ ਟਿਕਦਾ ਜੀ, ਟਿਕਦਾ ਗੁਰ ਚਰਨਾਂ ਵਿੱਚ ਆ ਕੇ। ਮਨ ਕਿਤੇ ਨਾ ਟਿਕਦਾ ਜੀ, ਟਿਕਦਾ
ਹਾਂ, ਟਿਕਦਾ ਗੁਰ ਚਰਨਾਂ ਵਿੱਚ ਆ ਕੇ। ਮਨ ਕਿਤੇ ਨਾ ਟਿਕਦਾ ਜੀ, ਬੋਲੋ,
ਮਨ ਕਿਤੇ ਨਾ ਟਿਕਦਾ ਜੀ, ਟਿਕਦਾ ਗੁਰ ਚਰਨਾਂ ਵਿੱਚ ਆ ਕੇ।
ਮਨ ਕਿਤੇ ਨਾ ਟਿਕਦਾ ਜੀ,
ਟਿਕਦਾ ਗੁਰ ਚਰਨਾਂ ਵਿੱਚ ਆ ਕੇ।
ਸੁੱਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ। ਸੁੱਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ।
ਸੁੱਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰ ਚਰਨਾਂ ਵਿੱਚ ਆ ਕੇ।
ਬੋਲੋ, ਸੁੱਖ ਕਿਤੇ ਨਾ ਮਿਲਦਾ ਜੀ, ਚਰਨਾਂ ਵਿੱਚ ਆ ਕੇ।
ਮਿਲਦਾ ਗੁਰ ਚਰਨਾਂ, ਸੁੱਖ ਕਿਤੇ ਨਾ ਮਿਲਦਾ ਜੀ।
ਆਨੰਦ ਸਦਾ ਗੁਰ ਤੇ ਕਿਰਪਾ ਕਰੇ ਪਿਆਰੇ। ਸਾਰਿਆਂ ਦੀ ਹਾਜ਼ਰੀ ਦਰਗਾਹ ਤੱਕ ਲੱਗੇ, ਸਾਡਾ ਗਾਵਿਆ ਸੁਣਿਆ ਪ੍ਰਵਾਨ ਹੋਵੇ। ਸਾਰੀ ਸੰਗਤ ਦਾ ਧੰਨਵਾਦ, ਸਾਰੇ ਪ੍ਰਬੰਧਕਾਂ ਦਾ, ਜਿੰਦਰ ਸਾਹਿਬ ਜੀ ਬਾਕਰਪੁਰ ਵਾਲੇ ਧੰਨਵਾਦ। ਬੜਾ ਪ੍ਰੇਮ, ਮੈਂ ਪਹਿਲੀ ਵਾਰੀ ਹਾਜ਼ਰੀ ਭਰੀ ਹੈ। ਮੈਂ ਧੰਨਵਾਦ ਵੀ ਕਰਾਂ ਸਾਰੇ ਸੇਵਾਦਾਰਾਂ ਦਾ, ਸਤਿਗੁਰੂ ਜੀ ਦਾ ਕੋਟਾਨ ਕੋਟਾਨ ਸ਼ੁਕਰਾਨਾ। ਹੋਈਆਂ ਤਮਾਮ ਭੁੱਲਾਂ ਦੀ ਖਿਮਾ। ਸਾਰੇ ਆਖੋ ਜੀ, ਨਾਨਕ ਨਾਮ ਤੇਰੇ ਭਾਣੇ ਸਰਬੱਤ ਦਾ ਭਲਾ।
ਚੜ੍ਹਦੀ ਕਲਾ, ਸਰਬੱਤ ਦਾ ਭਲਾ, ਖਾਲਸਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਫਤਿਹ।
ਕਹਿਣ ਲੱਗਾ, ਸੱਤ ਵਜੇ ਮਹਾਰਾਜ ਮੱਥਾ ਟੇਕਿਆ, ਦਿੱਲੀ ਤੋਂ ਆਇਆ।